ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਮਨ ਨੂੰ ਉਸ ਵੇਲੇ ਸਕੂਨ ਮਿਲਿਆ ਜਦੋਂ ਇਹ ਖਬਰ ਮਿਲੀ ਕਿ ਅੱਜ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜੀ 4 ਦਿਨਾਂ ਤੋਂ ਟੈਨਸ਼ਨ ਚੱਲੀ ਆ ਰਹੀ ਸੀਗੀ, ਉਸ ਨੂੰ ਵਿਰਾਮ ਲੱਗ ਗਿਆ। ਸੋ ਇਸ ਵਾਸਤੇ ਜਿੱਥੇ ਅਸੀਂ ਮਿਸਟਰ ਟਰੰਪ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਭੂਮਿਕਾ ਨਿਭਾ ਕੇ ਜੋ ਡਰਾਸਟਿਕ ਇਸ ਵੇਲੇ ਵਿਨਾਸ਼ ਹੋ ਰਿਹਾ ਸੀਗਾ ਭਾਰਤ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ, ਇਨਸਾਨੀਅਤ ਦੀਆਂ ਹੱਤਿਆਵਾਂ ਹੋ ਰਹੀਆਂ ਸੀਗੀਆਂ, ਉਸ ਨੂੰ ਜਿਹੜਾ ਬਹੁਤ ਵੱਡੇ ਨੁਕਸਾਨ ਹੋਣ ਤੋਂ ਟਰੰਪ ਸਾਹਿਬ ਨੇ ਬਚਾ ਲਿਆ। ਸੋ ਅਸੀਂ ਅੱਜ ਇਸ ਗੱਲ ਤੋਂ ਬੜਾ ਸਕੂਨ ਮਹਿਸੂਸ ਕਰ ਰਹੇ ਹਾਂ ਕਿ ਜਦੋਂ ਇਹ ਸੋਚ ਰਹੇ ਸੀਗੇ ਕਿ ਇਸ ਜੰਗ ਨੂੰ ਲੋਕਾਂ ਦੇ ਵਿੱਚ ਇਹਦੇ ਵਿਰੁੱਧ ਖੜ੍ਹੇ ਕਰਨ ਵਾਸਤੇ, ਕਿਉਂਕਿ ਜਦੋਂ ਵੀ ਜੰਗ ਹੁੰਦਾ ਉਹਦੇ ਵਿੱਚ ਆਮ ਲੋਕਾਂ ਦਾ ਨੁਕਸਾਨ ਹੁੰਦਾ। ਸੋ ਆਮ ਲੋਕਾਂ ਦੇ ਨੁਕਸਾਨ ਨੂੰ ਕਿਸ ਤਰ੍ਹਾਂ ਜਿਹੜਾ ਰੋਕਿਆ ਜਾਵੇ, ਉਸ ਵਿਉਂਤਬੰਦੀ ਤੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਅਸੀਂ ਲੋਕਾਂ ਨੂੰ ਇਸ ਜੰਗ ਦੇ ਵਿਰੋਧ ਦੇ ਵਿੱਚ ਕਿਵੇਂ ਕਿਹਾ ਜਾਵੇ, ਕਿਵੇਂ ਉਹਨਾਂ ਨੂੰ ਲਾਮਬੰਦ ਕੀਤਾ ਜਾਵੇ। ਸੋ ਬੜਾ ਚੰਗਾ ਹੋਇਆ ਕਿ ਅੱਜ ਜੋ ਇੱਕ ਵੱਡੀ ਵਿਨਾਸ਼ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਸੀਗਾ, ਕਿਉਂਕਿ ਦੋਵੇਂ ਦੇਸ਼ ਪਰਮਾਣੂ ਸ਼ਕਤੀਆਂ ਨੇ, ਤੇ ਜੇਕਰ ਇਸ ਤਰ੍ਹਾਂ ਹੁੰਦਾ ਤੇ ਉਸ ਵੇਲੇ ਜਦੋਂ ਮੰਜ਼ਰ ਵੇਖਿਆ ਜਾਂਦਾ, ਜਦੋਂ ਪਿਛਲੀਆਂ ਤਸਵੀਰਾਂ ਵੇਖੀ ਦੀਆਂ ਸੋਸ਼ਲ ਮੀਡੀਆ ਤੇ ਜਾਪਾਨ ਵਰਗੇ ਸ਼ਹਿਰਾਂ ਦੇ ਵਿੱਚ, ਨਾਗਾਸਾਕੀ ਦੇ ਵਿੱਚ ਹੀਰੋਸ਼ੀਮਾ ਦੀਆਂ, ਤਾਂ ਫਿਰ ਉਸ ਵੇਲੇ ਦਿਲ ਦਹਿਲ ਜਾਂਦਾ ਸੀਗਾ ਕਿ ਇਸ ਤਰ੍ਹਾਂ ਦੀ ਵੀ ਹੋ ਸਕਦਾ। ਸੋ ਕਈ ਤਰ੍ਹਾਂ ਜਿਹੜਾ ਮਨ ਜਿਹੜਾ 4 ਦਿਨਾਂ ਤੋਂ ਇਸ ਭੰਬਲ ਭੂਸੇ ਵਿੱਚ ਸੀਗਾ ਕਿ ਜੇ ਇਸ ਤਰ੍ਹਾਂ ਹੋਇਆ ਤੇ ਫਿਰ ਕਿਵੇਂ ਆਪਣੇ ਆਪ ਨੂੰ ਬਚਾਅ ਕੀਤਾ ਜਾਵੇ। ਕਈ ਤਰ੍ਹਾਂ ਦੀਆਂ ਵੀਡੀਓਜ਼ ਵੇਖਦੇ ਸੀਗੇ, ਕਈ ਤਰ੍ਹਾਂ ਦੇ ਸੋਚਾਂ ਸੋਚਦੇ ਸੀਗੇ ਕਿ ਭਾਈ ਜੇ ਚੰਗਾ ਹੁੰਦਾ ਜੇ ਹਰ ਘਰ ਨੇ ਆਪਣੇ ਘਰਾਂ ਦੇ ਵਿੱਚ ਬੰਕਰ ਬਣਾਏ ਹੁੰਦੇ, ਚੰਗਾ ਹੁੰਦਾ ਹਰ ਘਰ ਦੇ ਵਿੱਚ ਰਾਸ਼ਨ ਹੁੰਦਾ, ਪਰ ਚੰਗਾ ਹੁੰਦਾ ਹਰ ਘਰ ਦੀਆਂ ਜਿਹੜੀਆਂ ਜ਼ਰੂਰਤਾਂ ਪੂਰੀਆਂ ਹੋ ਸਕਦੀਆਂ, ਪਰ ਅਜਿਹਾ ਨਹੀਂ, ਕਿਉਂਕਿ ਜਦੋਂ ਆਮ ਲੋਕਾਂ ਤੇ ਇਸ ਦਾ ਅਸਰ ਪੈਂਦਾ ਤਾਂ ਜਿਹੜੇ ਲੋਕ ਸਾਧਨ ਸੰਪੰਨ ਹੁੰਦੇ ਨੇ ਉਹ ਤਾਂ ਕਿਸੇ ਨਾ ਕਿਸੇ ਢੰਗ ਨਾਲ ਬਚਾਅ ਕਰ ਲੈਂਦੇ ਨੇ, ਪਰ ਜੋ ਸਾਧਨਹੀਣ ਲੋਕ ਹੁੰਦੇ ਨੇ, ਆਮ ਲੋਕ ਹੁੰਦੇ ਨੇ, ਉਹ ਇਸ ਤੋਂ ਬਹੁਤ ਦੂਰ ਹੁੰਦੇ ਨੇ। ਨਾ ਤਾਂ ਉਹਨਾਂ ਕੋਲ ਅੱਛੇ ਘਰ ਹੁੰਦੇ ਨੇ, ਨਾ ਉਹਨਾਂ ਕੋਲ ਖਰੀਦਣ ਵਾਸਤੇ ਖਰੀਦ ਸ਼ਕਤੀ ਹੁੰਦੀ ਹੈ, ਤੇ ਨਾ ਹੀ ਉਹਨਾਂ ਕੋਲ ਕਿਸੇ ਹੋਰ ਤਰ੍ਹਾਂ ਦੇ ਐਸੇ ਸਾਧਨ ਹੁੰਦੇ ਨੇ ਕਿ ਜਿੱਥੋਂ ਉਹ ਇਹੋ ਜਿਹੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਬਚ ਬਚਾ ਕੇ ਕਿਤੇ ਹੋਰ ਚਲੇ ਜਾਣ। ਸੋ ਇੱਥੇ ਜਿਹੜੇ ਮਾੜੇ ਖਿਆਲ ਆ ਰਹੇ ਸੀਗੇ ਇੰਨੇ ਦਿਨਾਂ ਦੇ ਦੌਰਾਨ, ਬਹੁਤ ਚੰਗਾ ਹੋਇਆ ਕਿ ਹਰ ਇੱਕ ਵਿਅਕਤੀ ਦਾ ਜਿਹੜਾ ਇਸ ਵੇਲੇ ਇੰਜ ਲੱਗ ਰਿਹਾ ਸੀ ਕਿ ਜਿਵੇਂ ਜੀਵਨ ਰੁਕ ਗਿਆ ਹੁੰਦਾ, ਜੀਵਨ ਵਿੱਚ ਖੜੋਤ ਆ ਗਈ। ਉਸ ਖੜੋਤ ਨੂੰ ਅੱਜ ਜਿਹੜਾ ਵਿਰਾਮ ਲੱਗਾ ਹੈ। ਉਸ ਖੜੋਤ ਦੇ ਵਾਸਤੇ ਜਿਹੜੀਆਂ ਸੋਸ਼ਲ ਮੀਡੀਆ ਤੇ ਖਬਰਾਂ ਚੱਲੀਆਂ ਨੇ, ਟੀਵੀ ਤੇ ਖਬਰਾਂ ਚੱਲ ਰਹੀਆਂ, ਚੰਗੇ ਚੈਨਲ ਤੇ ਖਬਰਾਂ ਜਿਹੜੀਆਂ ਆਈਆਂ ਨੇ, ਤੇ ਥੋੜ੍ਹਾ ਧਰਵਾਸਾ ਮਿਲਿਆ। ਅਦਰਵਾਈਜ਼ ਜਦੋਂ ਦੂਸਰੇ ਚੈਨਲਾਂ ਨੂੰ ਸੁਣਿਆ ਜਾਂਦਾ ਸੀਗਾ, ਅਜਿਹੇ ਚੈਨਲਾਂ ਨੂੰ ਜਿਹੜਾ ਸਿਰਫ ਲੋਕਾਂ ਨੂੰ ਭੜਕਾਉਣ ਦਾ ਹੀ ਯਤਨ ਕਰਦੇ ਸੀਗੇ, ਲੋਕਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਦਾ ਯਤਨ ਕਰਦੇ ਸੀਗੇ, ਉਹਨਾਂ ਸਾਰਿਆਂ ਨੂੰ ਜਿਹੜਾ ਜ਼ਰੂਰ ਸੋਚਣਾ ਚਾਹੀਦਾ ਕਿ ਅਜਿਹੇ ਸਮੇਂ, ਅਜਿਹੇ ਜਦੋਂ ਜਿਹੜੀ ਇਨਸਾਨੀਅਤ ਦਾ ਉਦੋਂ ਜਿਹੜਾ ਘਾਣ ਹੁੰਦਾ ਹੋਵੇ, ਤਾਂ ਫਿਰ ਇਸ ਦੇ ਵਿੱਚੋਂ ਵੀ ਉਹ ਆਪਣੇ ਢੰਗ ਦੇ ਨਾਲ ਉਹ ਮਜ਼ੇ ਲੈਂਦੇ ਨੇ, ਲੋਕਾਂ ਨੂੰ ਇਸ ਤਰ੍ਹਾਂ ਭੜਕਾਉਂਦੇ ਨੇ। ਅਜਿਹਾ ਨਹੀਂ ਹੋਣਾ ਚਾਹੀਦਾ। ਸੋ ਅਸੀਂ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਭਾਰਤ ਦੀਆਂ ਸਰਕਾਰਾਂ ਤੋਂ, ਪਾਕਿਸਤਾਨ ਦੀਆਂ ਸਰਕਾਰਾਂ ਤੋਂ ਕਿ ਜੋ ਮਸਲੇ ਨੇ ਇਹ ਦੇਸ਼, ਦੋਨਾਂ ਦੇਸ਼ਾਂ ਦੇ ਵਿੱਚ, ਉਹਨਾਂ ਨੂੰ ਆਪਸ ਵਿੱਚ ਮਿਲ ਬੈਠ ਕੇ ਉਹਨਾਂ ਨੂੰ ਖਤਮ ਕਰ ਲਿਆ ਜਾਵੇ, ਉਹਨਾਂ ਨੂੰ ਅੰਜਾਮ ਦੇ ਦਿੱਤਾ ਜਾਵੇ। ਪਰ ਦੁਬਾਰਾ ਜਿਹੜਾ ਜੰਗ ਵਰਗਾ ਮਾਹੌਲ ਹੈ, ਦੁਬਾਰਾ ਜਿਹੜਾ ਦਹਿਸ਼ਤਗਰਦੀ ਦਾ ਮਾਹੌਲ ਹੈ, ਦੁਬਾਰਾ ਵੱਖ-ਵੱਖ ਥਾਵਾਂ ਤੇ ਦਹਿਸ਼ਤਗਰਦਾਂ ਵੱਲੋਂ ਕੀਤੇ ਜਾਂਦੇ ਹਮਲਿਆਂ ਦੇ ਕਾਰਨ ਲੋਕਾਂ ਦੇ ਜੋ ਜਿਹੜੀਆਂ ਜਾਨਾਂ ਜਾਂਦੀਆਂ ਨੇ, ਲੋਕਾਂ ਦੇ ਜਿਹੜੇ ਸਾਧਨ, ਕਮਾਈ ਦੇ ਸਾਧਨ ਹੁੰਦੇ ਨੇ, ਉਹ ਪ੍ਰਭਾਵਿਤ ਹੁੰਦੇ ਨੇ। ਸੋ ਅਸੀਂ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਅਮਰੀਕਾ ਦੇ ਪ੍ਰਧਾਨ ਮੰਤਰੀ ਸਾਹਿਬ ਨੇ, ਉਹਨਾਂ ਦੇ ਉਪ ਰਾਸ਼ਟਰਪਤੀ ਨੇ, ਉਹਨਾਂ ਦੇ ਵਿਦੇਸ਼ ਮੰਤਰੀ ਨੇ ਪਾਕਿਸਤਾਨ ਤੇ ਭਾਰਤ ਦੇ ਦੇਸ਼ਾਂ ਦੇ ਦੋਨਾਂ ਦੇ ਜਿਹੜੇ ਹਾਈਲੀ ਅਥਾਰਟੀ ਨੇ, ਉਹਨਾਂ ਦੇ ਨਾਲ ਗੱਲ ਕਰਦਿਆਂ ਹੋਇਆਂ ਅੱਜ ਜੰਗਬੰਦੀ ਨੂੰ ਵਿਰਾਮ ਦਿਵਾਉਣ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਮ ਲੋਕਾਂ ਦਾ, ਜਿਨ੍ਹਾਂ ਨੇ ਇਸ ਵੇਲੇ ਇਹਨਾਂ 4 ਦਿਨਾਂ ਦੇ ਦੌਰਾਨ ਬਹੁਤ ਵੱਡਾ ਜਿਹੜਾ ਮੁਸੀਬਤਾਂ ਵਾਲਾ ਸਮਾਂ ਕੱਢਿਆ, ਉਹਨਾਂ ਨੂੰ ਬੇਨਤੀ ਹੈ ਤੇ ਪਰਮਾਤਮਾ ਅੱਗੇ ਅਰਦਾਸ ਹੈ ਕਿ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ, ਉਹ ਤਾਂ ਸ਼ਾਇਦ ਕੰਪਲੀਟ ਨਹੀਂ ਹੋ ਸਕਦਾ, ਪੂਰਾ ਨਹੀਂ ਹੋ ਸਕਦਾ, ਪਰ ਪਰਮਾਤਮਾ ਕਰੇ ਕਿ ਅਜਿਹਾ ਫਿਰ ਨਾ ਵਾਪਰੇ ਤੇ ਲੋਕ ਆਪਣਾ ਜਿਹੜਾ ਜੀਵਨ ਆ ਉਹ ਸ਼ਾਂਤੀਪੂਰਵਕ ਉਹ ਗੁਜ਼ਾਰਦੇ ਰਹਿਣ। ਇੰਨੀ ਮੇਰੀ ਵਾਹਿਗੁਰੂ ਅੱਗੇ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।